ਪੰਜਾਬ ਵਿਧਾਨ ਸਭਾ ਦੀ ਕਾਰਵਾਈ ਅੱਜ ਵੀ ਕਿਸਾਨਾਂ ਅਤੇ ਪਟਿਆਲਾ ਵਿੱਚ ਕਰਨਲ ਨਾਲ ਪੁਲਿਸ ਮੁਲਾਜ਼ਮਾਂ ਵੱਲੋਂ ਕੀਤੀ ਗਈ ਕੁੱਟਮਾਰ ਦੇ ਮੁੱਦੇ ਤੇ ਹੰਗਾਮਾ ਭਰੀ ਰਹੀ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਇਹ ਦੋਵੇਂ ਮੁੱਦੇ ਚੁੱਕੇ। ਨਾਲ ਹੀ ਉਹਨਾਂ ਨੇ ਭਗਵੰਤ ਮਾਨ ਸਰਕਾਰ ਨੂੰ ਬਵੰਜਾ ਹਜ਼ਾਰ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਦਾਅਵੇ ਸੰਬੰਧੀ ਵਾਈਟ ਪੇਪਰ ਜਾਰੀ ਕਰਨ ਦੀ ਮੰਗ ਕੀਤੀ। ਬਾਜਵਾ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਨੂੰ ਨੌਕਰੀ ਦਿੱਤੀ ਗਈ ਹੈ, ਉਹਨਾਂ ਦੇ ਨਾਂ, ਪਤੇ ਅਤੇ ਡਿਪਾਰਟਮੈਂਟਸ ਦੀ ਪੂਰੀ ਜਾਣਕਾਰੀ ਜਨਤਕ ਕੀਤੀ ਜਾਵੇ। ਇਸ ਦੇ ਨਾਲ ਹੀ ਇਹ ਵੀ ਦੱਸਿਆ ਜਾਵੇ ਕਿ ਇਹਨਾਂ ਵਿੱਚ ਕਿੰਨੇ ਪੰਜਾਬੀ ਅਤੇ ਕਿੰਨੇ ਗੈਰ ਪੰਜਾਬੀ ਨੇ। ਉੱਥੇ ਹੀ ਕਾਂਗਰਸ ਵਿਧਾਇਕਾਂ ਨੇ ਸੁਖਪਾਲ ਸਿੰਘ ਖਹਿਰਾ ਨੂੰ ਕਥਿਤ ਤੌਰ ਤੇ ਸਦਨ ਵਿੱਚ ਬੋਲਣ ਦਾ ਮੌਕਾ ਨਾ ਦਿੱਤੇ ਜਾਣ ਦੇ ਇਲਜ਼ਾਮ ਲਗਾਉਂਦੇ ਹੋਏ ਸਦਨ ਵਿੱਚੋਂ ਵਾਕਆਊਟ ਕਰ ਦਿੱਤਾ।
ਤੀਹ ਟਰਾਲੀਆਂ ਲੈ ਗਏ ਨੇ ਉਹਨਾਂ ਦੇ। ਦੇਣਾ ਕਿਸਾਨਾਂ ਨੂੰ ਤਾਂ ਕੀ ਸੀ? ਅਸੀਂ ਤੇ ਰੋਜ਼ ਮੰਗਦੇ ਹਾਂ ਕੋਈ ਕਰਜ਼ਾ ਮਾਫ ਕਰੋ ਇਹਨਾਂ ਦਾ, ਇੰਨੀਆਂ ਖੁਦਕਸ਼ੀਆਂ ਹੋ ਰਹੀਆਂ, ਕਰਜ਼ਾ ਕੀ ਕਰ ਰਹੇ? ਇੱਕ ਸੌ ਪੈਂਤੀ ਟਰਾਲੀਆਂ, ਉਹ ਵੀ ਇਹਨਾਂ ਦੇ ਕੋਈ ਆਦਮੀ ਨੇ, ਨਾਮਵਰ ਬੰਦੇ ਨੇ, ਟਰਾਲੀਆਂ ਲੈ ਗਏ, ਕੋਈ ਗਿਆਰਾਂ ਕਿਸੇ ਦੇ ਖੜੀ ਕਰ ਲਈਆਂ, ਸੱਤ ਕਿਸੇ ਦੇ ਖੜੀਆਂ ਕਰ ਲਈਆਂ, ਬਿਸਤਰੇ ਲੈ ਗਏ, ਮੰਜੇ ਲੈ ਗਏ ਚੁੱਕ ਕੇ, ਏਸੀ ਲੈ ਗਏ ਚੁੱਕ ਕੇ, ਉਹਨਾਂ ਦੇ ਚੁੱਲ੍ਹਿਆਂ ਤੱਕ ਚੁੱਕ ਕੇ ਲੈ ਗਏ।
ਬੋਲਣ ਦਿਓ ਇਹਨਾਂ ਨੂੰ।
ਤੋ ਸਾਡੀ ਗੁਜ਼ਾਰਿਸ਼ ਇਹ ਹੈ ਕਿ ਇਹ ਕਿਸ, ਦੋ ਮਿੰਟ ਹੁਣ ਗਲਤ ਕਰ ਲੈ, ਤਾਂ ਕਿਸ ਕਿਸਮ ਦੀ ਇਹ ਗਵਰਨਮੈਂਟ ਹੈ ਕਿ ਨਾ ਕਿਸਾਨ ਇੱਥੇ ਸੇਫ ਹੈ, ਨਾ ਜਵਾਨ ਇੱਥੇ ਸੇਫ ਹੈ।
ਹਾਂਜੀ, ਧ- ਧਾਲੀਵਾਲ ਸਾਹਿਬ, ਇਹ ਇੱਕ ਮਿੰਟ ਜੀ, ਤੋਂ ਕੁਝ ਕਹਿਣਾ ਚਾਹੁੰਦੇ ਹੋ?
ਸਰ ਮੈਨੂੰ ਵੇਖੋ, ਜੇ ਤੁਸੀਂ ਸੋਚੋ ਕਿ ਮੈਂ ਗਵਰਨਮੈਂਟ ਦੇ ਸ਼ੋਲੇ ਗਾਊਂਗਾ ਤੇ ਪੋਸੀਬਲ ਹੈ।
ਨਹੀਂ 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 ਨਹੀਂ, let let him
ਆ।
ਤੁਸੀਂ ਇਹ ਬਾਅਦ ਚ ਕਰ ਲਿਓ ਨਾ, don't interrupt ਮੀ।
ਸਰ ਜੀ, ਇੱਕ ਮਿੰਟ, Bajwa ਸਾਹਿਬ ਝੂਠ
ਵੇਖੋ, ਅਸੀਂ
point point
ਬੋਲੀ ਜਾਂਦੇ ਆ।
ਕਿਸੇ ਨੂੰ ਅਸੀਂ
of order ਕਰ ਲੈਣ।
ਸਰ, ਸੱਦਿਆ ਸੀ ਕਿ ਸੱਦਿਆ ਸੀ ਕਿ ਕੇਂਦਰ ਸਰਕਾਰ ਨੇ?
ਅਸੀਂ ਕਿ
ਇੱਕ ਮਿੰਟ, ਇੱਕ ਮਿੰਟ ਜੀ, ਸੱਦਿਆ ਸੀ ਕਿ ਕੇਂਦਰ ਸਰਕਾਰ ਨੇ?
ਹਾਂਜੀ,
ਕੇਂਦਰ ਸਰਕਾਰ ਨਾਲ ਗੱਲਬਾਤ ਹੋ ਰਹੀ ਕਿਸਾਨਾਂ ਦੀ, ਪੰਜਾਬ ਸਰਕਾਰ ਨੇ ਨਹੀਂ ਸੱਦਿਆ ਉਹਨਾਂ ਨੂੰ।
ਕਿਹਦੀ? ਚਲੋ ਨਾ ਸਹੀ, ਓਕੇ, ਨਾ ਸਹੀ, ਚਲੋ ਮੇਰੀ ਗੱਲ ਸੁਣ, ਨਾ ਸਹੀ, ਨਾ ਸਹੀ, ਚਲੋ ਕੋਈ
ਤੁਸੀਂ ਕਿਉਂ ਕਿਉਂ ਗਲਤ ਕਰਦੇ ਹੋ? ਤੁਸੀਂ ਜ਼ਿੰਮੇਵਾਰ ਬੰਦੇ ਹੋ।
ਠੀਕ ਹੈ।
ਤੁਸੀਂ ਸ- ਸਾਡੇ ਸਾਡੇ ਕਿਹੜਾ ਬੰਦਾ ਜਿਹਨੇ ਟਰਾਲੀ ਚੁੱਕੀ ਹੈ?
ਚਲ ਡਿਟੇਲ। ਅੱਛਾ ਇੱਕ ਮਿੰਟ, ਅੱਛਾ ਚਲੋ ਮੇਰੀ ਹੁਣ ਆਹ ਦੱਸੋ, ਆ ਬਹਿਸ ਹੈ ਜੀ।